ਕਿਉਂਕਿ ਸਾਨੂੰ ਕਹਿੰਦੇ ਕਹਿੰਦੇ ਥਾਣੇ 'ਚ ਸਾਡੀ ਚੱਲਦੀ ਆ।
ਰਿਪੋਰਟ ਉਹਨਾਂ ਤੇ
ਆਹ ਬੰਦਾ ਜੀ ਇਹ ਤੋਂ ਬਚੋ ਆਹ ਬੰਦਾ ਜੋ ਦੇਖੋ ਮਧੀਰ ਬਜਾਜ ਇਹ ਚੰਡੀ
ਹੋਰ ਦੱਸੋ ਆ ਕੇ ਕਿਹਦਾ ਕੇਸ ਹੈ ਮਾੜਾ ਜਿਹਾ ਅੱਗੇ ਹੋ ਜਾਓ। ਜਿਹੜੀ ਕੁੜੀ ਨੇ ਜੀ ਭਾਨੇ ਸਿੱਧੂ ਬਾਈ ਤੇ ਪਰਚਾ ਦਰਜ ਕਰਵਾਇਆ ਸੀ ਵੀ ਮੈਨੂੰ ਧਮਕੀ ਦਿੰਦਾ ਹੈ, ਉਹਦੇ ਕੇਸ ਆਪਣੇ ਕੋਲੇ ਆ ਖੜੇ ਨੇ ਇੱਧਰ ਸਬੂਤ ਨੇ ਜਿਨ੍ਹਾਂ ਦੇ ਪੈਸੇ ਉਹਨੇ ਰੱਖੇ ਹੋਏ ਸੀ ਕਈ ਸਾਲਾਂ ਤੋਂ ਤੇ ਬਾਈ ਹੋਰਾਂ ਨੇ ਕਢਵਾਏ ਵੀ ਨੇ ਤੇ ਅੱਗੇ ਆਇਓ ਬਾਈ ਕਿਹੜੇ ਨੇ ਉਹ?
ਆਹ ਆਈ ਜੀ ਹਾਂਜੀ ਹਾਂਜੀ ਸਾਡੇ ਸਾਡਾ 2.5 ਲੱਖ ਰੁਪਏ ਦਾ ਸਾਨੂੰ ਉਹਦਾ ਨਾਮ ਆ ਇੰਦਰਜੀਤ ਸਿੰਘ ਕੁਲਾਰ ਇਮੀਗ੍ਰੇਸ਼ਨ ਪੱਖੋਵਾਲ ਰੋਡ ਪਿਓ ਦਾ ਨਾਂ ਤੇਜਾ ਸਿੰਘ ਆ ਸਾਡਾ ਉਹਦੇ ਨਾਲ 2018 19 ਦੇ ਵਿੱਚ ਰੌਲਾ ਪਿਆ ਸੀਗਾ ਪੈਸਿਆਂ ਦਾ।
ਤੁਸੀਂ ਜੀ ਕਿੰਨੇ ਪੈਸੇ ਸੀ ਤੁਹਾਡੇ ਦੱਸ ਦਿਓ ਪਹਿਲਾਂ ਉਹਦਾ ਦੱਸੋ ਨਾ ਦੱਸੋ ਉਹਦਾ।
ਅਸੀਂ ਫਿਰ ਉਹ ਤੋਂ ਸਾਡੇ ਕੋਲੋਂ 3 ਲੱਖ ਰੁਪਏ ਲਿਆ ਸੀ ਜਿਹਦੇ ਵਿੱਚ ਉਹਨੇ ਸਾਨੂੰ ਫਿਰ ਬਹੁਤ ਰੌਲਾ ਪੈਣ ਤੋਂ ਬਾਵਜੂਦ ਸਾਨੂੰ ਉਹਨੇ ਫਿਰ 2.5 ਲੱਖ ਦਾ ਚੈੱਕ ਦਿੱਤਾ ਸੀਗਾ ਤੇ ਬਾਕੀ ਸਾਡੇ ਪੈਸੇ ਉਹਨੇ ਖਰਾਬ ਕਰਤੇ ਸੀਗੇ।
ਤੇ ਮੰਨ ਕੇ ਚਲੋ ਕਿੱਥੇ ਦਾ ਵੀਜ਼ਾ ਕਿੱਥੋਂ ਦਾ ਸੀ ਤੁਹਾਡਾ?
ਵੀਜ਼ਾ ਸਾਡਾ ਕੈਨੇਡਾ ਦਾ ਸੀਗਾ।
ਖਰਾਬ ਕਰਤਾ ਸੀ ਕੰਮ ਵੀਜ਼ਾ ਉਹ
ਹਾਂ ਕੰਮ ਖਰਾਬ ਕਰਤਾ ਸੀਗਾ ਸਾਡਾ। ਫੇਕ ਡਾਕੂਮੈਂਟਸ ਲਗਾਏ ਸੀਗੇ ਤੇ ਕੰਮ ਖਰਾਬ ਕਰਤਾ ਸੀ ਸਾਡਾ ਜੀ ਕੌਰ
ਠੀਕ ਉਹੀ ਕੁੜੀ ਹੈ ਇਹ ਜਿਹਨੇ ਭਾਨੇ ਸਿੱਧੂ ਬਾਈ ਤੇ ਪਰਚਾ ਦਰਜ ਕਰਾਇਆ ਕਿ ਮੇਰੇ ਤੋਂ ਫਰੌਤੀ ਮੰਗਦਾ 10000 ਦੀ ਮੰਗਦਾ ਉਹਦੇ ਕੰਮ ਹੀ ਆ ਨੇ। ਆ ਤੁਹਾਡੇ ਸਾਹਮਣੇ ਸਬੂਤ ਖੜੇ ਨੇ ਇਹ ਬੰਦਿਆਂ ਨੂੰ ਤਾਂ ਤੁਸੀਂ ਮਿਲ ਵੀ ਸਕਦੇ ਹੋ।
18 19 ਦੀ ਸਾਡੇ ਕੋਲ ਟ੍ਰਾਂਜੈਕਸ਼ਨ ਵੀ ਹੋਊਗੀ ਸਾਡਾ ਸਾਡਾ ਹੀ ਇੱਥੋਂ ਲੁਧਿਆਣੇ ਤੋਂ ਹੀ ਆ ਲੋਕਲ ਆ ਜੀ।
ਕਿਹੜਾ ਤੁਹਾਡਾ ਪਿੰਡ ਕਿਹੜਾ ਹੈ? ਤੇ ਬਾਕੀ ਆਹ ਬੰਦੇ ਖੜੇ ਨੇ ਜਿਨ੍ਹਾਂ ਹੋਰਾਂ ਨਾਲ ਠੱਗੀਆਂ ਮਾਰੀਆਂ ਨੇ ਤੁਸੀਂ ਦੱਸੋ ਕਿਹਦੇ ਕਿਹਦੇ ਨਾਲ ਠੱਗੀ ਮਾਰੇ ਇਕੱਲੇ ਇਕੱਲੇ ਆਹ
ਅਸੀਂ ਤੁਹਾਨੂੰ ਦੱਸਣਾ ਜੀ ਇੱਥੇ ਲੁਧਿਆਣੇ ਦੇ ਵਿੱਚ ਫਲਾਈ ਰਾਈਟਸ ਵਾਲੇ ਆ ਫਲੇਮ ਮਾਲ ਦੇ ਨਾਲ ਪੱਖੋਵਾਲ ਰੋਡ ਜਿਹਦੇ ਵਿੱਚ ਸਾਰਿਆਂ ਦੇ ਕਿਸੇ ਦਾ 19 ਲੱਖ ਆ ਜੀ ਕਿਸੇ ਦਾ ਕਿੰਨਾ ਸਾਡਾ 9 ਲੱਖ ਰੁਪਈਆ ਫਸਿਆ ਜੀ। ਠੀਕ ਹੈ ਜੀ ਕਿਸੇ ਦਾ ਇਹਦਾ 4 ਤੋਂ 5 ਲੱਖ ਰੁਪਈਆ ਦਾ ਫਸਿਆ ਜੀ ਕਿਸੇ ਦਾ 6 ਲੱਖ ਫਸਿਆ ਜੀ ਕਿਸੇ ਦਾ 10 ਲੱਖ ਫਸਿਆ ਜੀ।
ਹੁਣ
ਤੇ 9 ਲੱਖ ਇਹਨਾਂ ਦਾ ਫਸਿਆ ਜੀ।
ਹੁਣ ਮੈਂ ਇੱਕ ਇੱਕ ਚੀਜ਼ ਤੁਹਾਨੂੰ ਮੈਂ ਤੁਹਾਨੂੰ ਆਹ ਆਹ ਸਵਾਲ ਪੁੱਛਦਾ।
ਹਾਂਜੀ।
ਤੁਸੀਂ ਉਹਨਾਂ 'ਚ ਪੈਸੇ ਫਸਾ ਕੇ ਨੇ ਤੁਹਾਨੂੰ ਉਹ ਧਮਕੀਆਂ ਦਿੰਦੇ ਨੇ ਕੀ ਤੁਸੀਂ ਥਾਣੇ 'ਚ ਕੰਪਲੇਂਟ ਕੀਤੀ ਹੈ?
ਅਸੀਂ ਥਾਣੇ ਤੇ ਕੰਪਲੇਂਟ ਅੱਜ ਕਰਨੀ ਸੀਗੀ।
ਤੁਸੀਂ ਕਰੋ ਉਹਨਾਂ ਨੂੰ ਵੀ ਐਂ ਚੁਕਾਓ ਜਿਵੇਂ ਭਾਨੇ ਸਿੱਧੂ ਬਾਈ ਨੂੰ ਤਾਂ ਪਿੰਡੋਂ ਚੱਕ ਲਿਆ ਯਾਰ ਉਹਨਾਂ ਨੂੰ ਕਿਉਂ ਨਹੀਂ ਚੱਕਣਗੇ ਫਿਰ
ਅਸੀਂ ਤੇ ਇਹ ਗੱਲ ਕਹਿ ਰਹੇ ਹਾਂ ਇਹ ਤੇ ਤੇ ਪਰਚਾ ਪਾ ਕੇ ਮੈਡਮ ਚੱਕ ਲਈ।
ਭਾਈ ਉਲਟਾ ਉਲਟਾ ਸਾਡੇ ਤੇ ਪੀਸੀਆਰ ਲਾਈ ਜਾਂਦੇ ਨੇ
ਹੈ ਇੱਧਰ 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 ਆ ਕੇ ਗੱਲ ਕਰ।
ਅਸੀਂ
ਉਲਟਾ ਸਾ- ਉਲਟਾ ਸਾਡੇ ਤੇ ਪੀਸੀਆਰ ਲਾਈ ਜਾਂਦੇ ਨੇ ਜੀ।
ਉਲਟ
ਤੇ ਅੱਜ ਬਾਉਂਸਰ ਵੀ ਮੰਗਾਏ ਸੀ 10 ਬੰਦੇ ਮੰਗਾਏ ਸੀ ਜਿਹਦੇ ਵਿੱਚ ਉਹ ਸਾਨੂੰ ਧਮਕਾਉਣ ਵਾਸਤੇ।
ਹਾਂ
ਅੱਛਾ
ਉਹਨਾਂ ਨੇ ਬੰਦੇ ਵੀ ਅੱਜ ਮੰਗਾਏ ਸੀਗੇ ਤੇ ਅਸੀਂ ਅੱਜ ਨਿਊਜ਼ ਦੇ ਵਿੱਚ ਸਾਰਾ ਕੁਝ ਦੱਸਿਆ ਉਹਨਾਂ ਨੂੰ।
ਧਮਕਾ ਕੇ ਕੀ ਕਹਿੰਦੇ ਸਾਨੂੰ
ਧਮਕਾ ਕੇ ਕਹਿੰਦੇ ਲੈ ਲਓ ਜਿੱਥੋਂ ਲੈਣੇ ਆ।
ਤੁਸੀਂ
ਤੇ ਅਸੀਂ
ਸਾਨੂੰ ਬਈ ਸਾਨੂੰ ਧਮਕਾ ਕੇ ਕਹਿੰਦੇ ਜਿੰਨੇ ਪੈਸੇ ਅਸੀਂ ਤੁਹਾਨੂੰ ਦੇਣੇ ਆ ਨਾ ਅਸੀਂ ਤੁਹਾਡੇ ਉੱਤੇ ਲਾ ਦਾਂਗੇ।
ਉਹਨੇ ਤੁਹਾਡੇ ਉੱਤੇ ਅਸੀਂ ਜਦੋਂ ਭਾਨੇ ਸਿੱਧੂ ਦਾ ਨਾਂ ਲਿਆ ਸੀਗਾ ਉਦੋਂ ਸਾਨੂੰ ਮੰਨ ਗਏ ਸੀਗੇ।
ਦੇਖ ਲਓ
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਅੰਦਰ ਜੇਲ੍ਹ ਚਲਾ ਗਿਆ ਵਾ ਤੇ
ਵੀ ਬਾਈ ਜੇਲ੍ਹ 'ਚ ਚਲ ਗਿਆ
ਤੁਸੀਂ ਤੁਸੀਂ ਇੱਕ ਕੰਮ ਕਰੋ ਯਾਰ ਜਿੰਨੇ ਬੰਦੇ ਤੁਸੀਂ ਜਿੰਨਿਆਂ ਨੇ ਤੁਸੀਂ ਨੇ ਪੈਸੇ ਲੈਣੇ ਨੇ ਤੁਸੀਂ ਆਪਦੇ ਲੱਗਦੇ ਥਾਣੇ 'ਚ ਜਾਓ ਉਹ ਬੰਦਿਆਂ ਤੇ ਐਵੇਂ ਹੀ ਕੰਪਲੇਂਟ ਕਰਾਓ ਵੀ ਇੰਨੀ ਸਾਡੀ ਠੱਗੀ ਹੈ ਤੇ ਇੰਨੇ ਇਹ ਸਾਨੂੰ ਧਮਕੀਆਂ ਦਿੰਦੇ ਨੇ ਤੁਸੀਂ ਵੀ ਧਮਕੀ ਲਗਾਓ ਵੀ ਇੱਕ ਤਾਂ ਸਾਡੇ ਪੈਸੇ ਰੱਖ ਰੱਖੇ ਨੇ ਉੱਤੋਂ ਸਾਡੀ ਸਾਨੂੰ ਧਮਕੀਆਂ ਦਿੰਦੇ ਨੇ ਜੇ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰਦੀ ਤੁਸੀਂ ਮੀਡੀਆ 'ਚ ਦੱਸੋ ਆ ਕੇ ਵੀ ਆਹ ਥਾਣਾ ਹੈ ਭਈ ਸਾਡੇ ਵਾਲੀ ਕਾਰਵਾਈ ਤਾਂ ਕੋਈ ਕਰਦਾ ਨਹੀਂ।
ਹੁਣ ਫੇਰ ਮੁੱਕਰ ਗਏ।
ਭਾਨੇ ਸਿੱਧੂ ਬਾਈ ਨੂੰ ਜਰਕਦੇ ਨੇ ਚੱਕ ਲਿਆ ਨਾਲੇ ਉਹਨੇ ਤਾਂ ਕੁਝ ਕਿਹਾ ਵੀ ਨਹੀਂ ਤੁਸੀਂ ਤਾਂ 20 20 ਲੱਖ ਲੈਣਾ ਯਾਰ।
ਬਸ ਹਾਂ ਅੱਜ ਦੇਣੀ ਹੈ ਕੰਪਲੇਂਟ ਅਸੀਂ। ਅੱਜ ਨਹੀਂ ਤਾਂ ਕੱਲ ਅਸੀਂ ਦੇ ਦੇਣੀ ਹੈ ਕੰਪਲੇਂਟ ਉੱਤੇ ਵੀ ਅਸੀਂ
ਠੀਕ ਹੈ ਕੱਲਾ ਕੱਲਾ ਬੰਦਾ ਜਿਹਦੇ ਜਿਹਦੇ ਪੈਸੇ ਨੇ ਇੱਕ ਵਾਰੀ ਆਹ ਕੈਮਰੇ ਸਾਹਮਣੇ ਆ ਕੇ ਆਪਦਾ ਦੱਸ ਦੋ ਵੀ ਆਹ ਠੱਗ ਏਜੰਟ ਤੋਂ ਇੰਨੇ ਲੈਣੇ ਨੇ ਤੇ ਅਸੀਂ ਕਾਰਵਾਈ ਕਰਨ ਚੱਲੇ
ਮਧੀਰ ਮਧੀਰ ਬਜਾਜ ਤੇ ਫਲਾਈ ਰਾਈਟਸ ਵਾਲੇ।
ਦੁਬਾਰੇ ਨਾਮ ਦੱਸ ਦੇ। ਨਾਮ ਦੱਸ ਦੇ ਦੁਬਾਰੇ।
ਉਹਨਾਂ ਚੰਡੀਗੜ੍ਹ ਬ੍ਰਾਂਚ ਆ ਤੇ ਅੰਮ੍ਰਿਤਸਰ ਤੇ ਲੁਧਿਆਣਾ।
ਤੇ ਤੁਸੀਂ ਆਂਟੀ ਤੁਹਾਡਾ ਕੀ ਹੈ ਰੌਲਾ
ਠੀਕ ਹੈ ਜੀ।
ਫਲਾਈ ਰਾਈਟ ਵਾਲਿਆਂ ਦੇ ਫਲਾਈ ਰਾਈਟ ਮੰਦਿਰ
ਇਹਨਾਂ ਦਾ ਵੀ ਉੱਥੇ ਹੀ ਆ ਜੀ ਫਲਾਈ ਰਾਈਟਸ
ਕਿੰਨੇ ਪੈਸੇ ਨੇ?
ਬਜਾਜ ਸਾਡਾ 9 ਲੱਖ ਰੁਪਈਆ ਹੈ।
ਕਦੋਂ ਦਾ ਹੈ?
ਸਾਡਾ ਹੋ ਗਿਆ ਆ ਆਪਣਾ ਪਿਛਲੇ ਸਾਲ ਦੀ ਫਾਈਲ ਸਾਡੀ ਲੱਗੀ ਹੋਈ ਆ ਤੇ ਸਤੰਬਰ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਸੀ ਸਾਡੀ ਫੀਸ ਵਾਪਸ ਕਰ ਦਿਓ ਕਿਉਂਕਿ ਸਾਡਾ ਆਪਣੇ ਵੀਐਫਐਸ ਤੱਕ ਸਾਡੀ ਗਈ ਨਹੀਂ ਹੈਗੀ ਫਾਈਲ ਸੀਗੀ।
ਹੁਣ ਕਹਿੰਦੇ ਕੀ ਨੇ ਪੈਸਿਆਂ ਨੂੰ?
ਸਾਨੂੰ ਧਮਕੀ ਦਿੰਦੇ ਸੀਗੇ ਫਿਰ ਮੈਂ ਗਈ ਸੀਗੀ ਆਪਣੇ ਅਹ, ਆਪਣੇ ਭਾਨੇ ਵੀਰ ਕੋਲ ਗਈ ਸੀਗੀ।
ਥਾਣੇ 'ਚ ਗਏ ਨਹੀਂ
ਨਹੀਂ ਹਜੇ ਨਹੀਂ ਅਸੀਂ ਰਿਪੋਰਟ ਨਹੀਂ ਲਿਖਾਈ ਕਿਉਂਕਿ
ਆਹ ਬੰਦਾ ਜੀ
ਫਿਰ ਤੁਸੀਂ ਵੀ ਲਿਖਾਓ ਰਿਪੋਰਟ ਉਹਨਾਂ ਤੋਂ
ਸਾਨੂੰ ਕਿਉਂਕਿ ਸਾਨੂੰ ਕਹਿੰਦੇ ਕਹਿੰਦੇ ਥਾਣੇ 'ਚ ਸਾਡੀ ਚੱਲਦੀ ਆ।
ਆਹ ਬੰਦਾ ਜੀ ਇਹ ਤੋਂ ਬਚੋ। ਆਹ ਬੰਦਾ ਜੋ ਦੇਖੋ ਮਧੀਰ ਬਜਾਜ।
ਹੋਰ ਦੱਸੋ ਆ ਕੇ ਕਿਹਦਾ ਕੇਸ ਹੈ ਮਾੜਾ ਜਿਹਾ ਅੱਗੇ ਹੋ
ਬਾਈ ਮੇਰਾ
ਚੰਡੀ ਚੰਡੀਗੜ੍ਹ
ਆ ਕੇ ਦੱਸੋ
ਮੇਰਾ 2.5 ਲੱਖ 2.5
32 ਸੈਕਟਰ ਦੇ ਵਿੱਚ ਨਾ ਵੀ
ਇਹ ਤੇ ਕੇਸ ਦਰਜ ਕਰੋ ਇਹ ਤੇ ਵੀ।
ਲੱਖ ਆ ਬਾਈ ਮੇਰਾ ਮੈਂ ਖੰਨੇ ਤੋਂ ਆ ਮੈਂ ਵੀਰੇ ਖੰਨੇ ਤੋਂ ਆ ਮੈਂ ਆਪਣੇ ਢਾਈ ਏਜੰਟ ਫਲਾਈ ਰਾਈਟ ਹੀ ਆ ਵੀਰੇ
ਤੁਹਾਡਾ ਕਿੱਥੋਂ ਦਾ ਹੈ? ਕਿਹੜਾ ਏਜੰਟ ਕਿਹੜਾ ਇੱਧਰ ਦੱਸੋ ਸਾਰਾ
ਮਧੀਰ
ਮੰਧੀਰ
ਇਹ ਕੀ ਕਹਿੰਦੇ
ਬਜਾਜ
ਬਜਾਜ ਆ।
ਕੀ ਕਹਿੰਦੇ ਨੇ?
ਇਹ ਬਾਈ ਲਾਰੇ ਲਾਉਂਦੇ ਆ ਧਮਕੀਆਂ ਦਿੰਦੇ ਆ ਕਹਿੰਦੇ ਤੁਹਾਡੇ ਤੇ ਲਾ ਦਾਂਗੇ ਪੈਸੇ ਜਿੰਨੇ ਤੁਹਾਨੂੰ ਦੇਣੇ ਆ
ਕਹਿੰਦੇ ਜਿੰਨੇ ਪੈਸੇ ਤੁਹਾਨੂੰ ਦੇਣੇ ਓਨੇ ਤੁਹਾਡੇ ਤੇ ਲਾ ਦਾਂਗੇ ਅਸੀਂ।
ਯਾਰ ਕਮਾਲ ਦੀ ਗੱਲ ਹੈ ਇੱਕ ਤਾਂ ਯਾਰ ਬੰਦਿਆਂ ਨੇ
ਤੇ 34 ਸੈਕਟਰ ਦੇ ਵਿੱਚ ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਆਹ ਦੇਖ ਲਓ ਫੋਟੋ 34 ਸੈਕਟਰ ਦੇ ਵਿੱਚ ਫਲਾਈ ਰਾਈਟਸ ਵਾਲੇ ਆ। ਮੇਰੇ ਵੀਰ ਜਾਇਓ ਨਾ ਉਹਦੇ ਲਾਗੇ ਐਲਨ ਮੈਡੀਕਲ ਦੇ ਉੱਪਰ ਐਲਨ ਮੈਡੀਕਲ ਵਾਲੇ ਉੱਥੇ ਹੈਗੇ ਆ ਉੱਥੇ ਜਾਇਓ ਨਾ ਬਿਲਕੁਲ।
ਠੱਗਾ ਬਾਈ ਸਿਰੇ ਦਾ। ਲੁਧਿਆਣੇ।
ਫਲੇਮਸ ਨਹੀਂ ਉਹ ਤੇ ਉਹ ਚੰਡੀਗੜ੍ਹ ਦੀ ਗੱਲ ਕਰਦੇ ਆ ਮੈਂ 34 ਸੈਕਟਰ
ਯਾਰ ਹੁਣ ਤਾਂ ਤੁਸੀਂ ਸਾਰੇ ਬੰਦੇ ਪੁਲਿਸ ਪ੍ਰਸ਼ਾਸਨ ਤੋਂ ਜਵਾਬ ਮੰਗ ਸਕਦੇ ਹੋ ਵੀ ਆਹ ਸਾਨੂੰ ਧਮਕੀਆਂ ਦਿੰਦਾ ਇੱਕ ਅਸੀਂ ਇਹ ਤੋਂ ਪੈਸੇ ਲੈਣੇ ਨੇ ਜਾਂ ਤਾਂ ਇਹ ਤੇ ਕਾਰਵਾਈ ਕਰੋ ਨਹੀਂ ਸਾਡੇ ਪੈਸੇ ਵਾਪਸ ਕਰਾਓ
ਬਾਈ ਡਿਗਰੀ ਵੀ ਜਾਲੀ ਬਣਾਈ ਆ
ਜਾਲੀ ਡਿਗਰੀਆਂ ਬਣਾ ਕੇ ਦਿੰਦੇ ਆ ਜੀ
ਡਾਲ
ਲੱਖ ਲੱਖ ਰੁਪਏ ਉਹਦਾ ਲੈ
ਡਿਗਰੀ ਵੀ ਸਾਡੇ ਕੋਲ ਹੈਗੀ ਆ
ਜਾਲੀ ਡਿਗਰੀਆਂ ਬਣਾਈ ਫਿਰਦੇ ਨੇ ਇੰਨਾ ਕੁ ਤਾਂ ਤੁਸੀਂ ਕਰ ਸਕਦੇ ਹੋ ਜਾ ਕੇ।
ਆਹ ਦੇਖੋ ਜੀ ਸਾਨੂੰ ਆ ਆ ਟਾਈਮ ਦੇ ਆਹ ਟਾਈਮ ਦੇ ਦਿੰਦੇ ਜੀ ਸਾਨੂੰ ਇਦਾਂ ਇਦਾਂ
ਇਹ ਨਹੀਂ ਹੈਗੀਆਂ ਤਾਂ ਟਾਈਮ ਟਾਈਮ ਦਿੱਤਾ ਉਹਨਾਂ ਨੇ ਅੱਜ ਲਿਖ ਕੇ ਲਿਖਤੀ ਰੂਪ ਚ ਦਿੱਤਾ
ਟਾਈਮ ਦਿੱਤਾ ਜੀ ਅੱਜ ਹੂੰ ਵੀ ਇਹਦੇ ਤਰੀਕੇ ਨੂੰ ਦੇ ਦਾਂਗੇ
ਇਦਾਂ ਟਾਈਮ ਦੇ ਦਿੰਦੇ ਆ। ਕਾਰਵਾਈ ਕੋਈ ਨਹੀਂ ਹੁੰਦੀ ਕੋਈ
ਹਾਂ
ਦਿੰਦੇ ਹੈ ਨਹੀਂ ਪਰ ਹੈ।
ਸਾਡੀ ਸੁਣਵਾਈ ਨਹੀਂ ਹੁੰਦੀ ਹਾਂ ਟਾਈਮ ਦੇ ਦਿੰਦੇ ਪੈਸੇ ਦਿੰਦੇ ਨਹੀਂ
ਲੈਂਦੇ ਹੈ ਨਹੀਂ
ਅਸੀਂ ਜਦੋਂ ਭਾਨੇ ਸਿੱਧੂ ਵੀਰੋ ਕੋਲੋਂ ਅਸੀਂ ਫੋਨ ਕਰਵਾਇਆ ਸੀਗਾ ਉਹਨਾਂ ਨੇ ਬੜੇ ਪਿਆਰ ਨਾਲ ਕਿਹਾ ਵੀ ਤੁਸੀਂ ਇਹਨਾਂ ਦੀ ਫੀਸ ਵਾਪਸ ਕਰ ਦਿਓ ਵੀ ਗਰੀਬ ਬੰਦੇ ਨੇ ਤੁਸੀਂ ਇਹਨਾਂ ਦੇ ਪੈਸੇ ਵਾਪਸ ਕਰੋ।
ਅਸੀਂ ਤਾਂ ਪੁਲਿਸ
ਕਹਿੰਦੇ ਠੀਕ ਆ ਅਸੀਂ ਇਹਨਾਂ ਦੀ ਫੀਸ ਵਾਪਸ ਕਰ ਦਿੰਦੇ ਬਾਕੀ ਅਸੀਂ ਥੋੜੇ ਚਿਰ ਬਾਅਦ ਕਰ ਦਾਂਗੇ।
ਇੱਕ ਮੈਂ ਬੇਨਤੀ ਕਰਦਾ ਜਿੰਨੇ ਬੰਦਿਆਂ ਨੇ ਤੁਸੀਂ ਹਲੇ ਤੱਕ ਵੀ ਠੱਗ ਏਜੰਟਾਂ ਤੋਂ ਪੈਸੇ ਲੈਣੇ ਨੇ ਤੁਸੀਂ ਚੁੱਪ ਕਰਕੇ ਉਹਨਾਂ ਨੂੰ ਫੋਨ ਲਾਓ ਜਾਂ ਉਹਨਾਂ ਦੇ ਆਫਿਸ 'ਚ ਜਾਓ ਪਹਿਲੀ ਗੱਲ ਤਾਂ ਫੋਨ ਲਾਓ। ਜੇ ਤੁਹਾਨੂੰ ਧਮਕੀ ਦਿੰਦੇ ਨੇ ਜਾਂ ਤੁਹਾਡੇ ਪੈਸਿਆਂ ਤੋਂ ਨਾ ਕਰਦੇ ਨੇ ਉਹਦਾ ਵਿਦ ਪ੍ਰੂਫ ਰੱਖੋ। ਆਪਦਾ ਜਿਹੜਾ ਵੀ ਤੁਹਾਨੂੰ ਥਾਣਾ ਲੱਗਦਾ ਉੱਥੇ ਜਾ ਕੇ ਕੰਪਲੇਂਟ ਕਰੋ ਉਹਨਾਂ ਤੇ। ਕੰਪਲੇਂਟ ਕਰੋ ਵੀ ਇੱਕ ਤਾਂ ਅਸੀਂ ਪੈਸੇ ਲੈਣੇ ਨੇ ਉੱਪਰੋਂ ਸਾਨੂੰ ਧਮਕੀਆਂ ਦਿੰਦੇ ਨੇ। ਪੁਲਿਸ ਪ੍ਰਸ਼ਾਸਨ ਵੀ ਕੋਈ ਇੰਨਾ ਸੁੱਤਾ ਨਹੀਂ ਪਿਆ ਜੇ ਉਹ ਇੱਕ ਐ ਬੰਦਿਆਂ ਨੂੰ ਚੱਕ ਸਕਦਾ ਹੈ, ਤਾਂ ਫਿਰ ਇਹਨਾਂ ਤੇ ਵੀ ਕਾਰਵਾਈ ਕਰੂਗਾ ਲੈਣਗੇ ਫਿਰ ਇਹ
ਬਾਈ ਦੇ ਜੇਲ੍ਹ ਜਾਣ ਦੇ ਨਾਲ ਨਾ ਜ਼ਿਆਦਾ ਹੋ ਗਏ ਆ। ਹੁਣ ਜ਼ਿਆਦਾ ਹੋ ਗਏ ਆ ਪਹਿਲਾਂ ਮੰਨ ਗਏ ਸੀਗੇ
ਪਹਿਲਾਂ ਮੰਨ ਗਏ ਸੀ ਬਾਈ ਪੈਸੇ ਦੇਣ
ਪਹਿਲਾਂ ਮੰਨ ਗਏ ਸੀ ਸਾਡੇ ਵੀ ਪੈਸੇ ਮੰਨ ਗਏ ਸੀਗੇ ਜਦੋਂ ਜਦੋਂ ਇਹਨਾਂ ਨੂੰ ਥਾਣੇ ਇੱਥੇ ਲਿਆਂਦਾ ਗਿਆ ਕਿ ਰਿਪੋਰਟ ਕਰਕੇ ਤੇ ਉਹ ਉਸ ਤੋਂ ਬਾਅਦ ਸਾਨੂੰ ਕਹਿੰਦੇ ਕਿ ਤੁਸੀਂ ਭੱਜੋ ਜਿੱਥੇ ਭੱਜਣਾ ਕਹਿੰਦੇ ਹੁਣ ਨਹੀਂ ਅਸੀਂ ਪੈਸੇ ਦੇਣੇ ਹੈਗੇ।
ਬਾਈ ਦੇ ਜੇਲ੍ਹ ਜਾਣ ਦੇ ਨਾਲ ਨਾ ਜ਼ਿਆਦਾ ਹੋ ਗਏ ਆ।
ਤੁਹਾਨੂੰ ਸਾਨੂੰ ਖੁਦ ਕਿਹਾ ਉਹਨਾਂ ਨੇ ਇਹ ਗੱਲ।
ਲੈ ਦੇਖ ਲਓ।
ਦੇਖ ਲਓ ਤੁਸੀਂ ਹਾਲ ਤਾਂ ਸਾਰਾ ਤੁਸੀਂ ਆਪ ਹੀ ਦੇਖੀ ਜਾਂਦੇ ਹੋ ਵੀ ਚੱਲੀ ਕੀ ਜਾਂਦਾ ਯਾਰ ਕਿਉਂ ਜੇਲ੍ਹ ਭੇਜਿਆ ਇਹ ਤਾਂ ਹੁਣ ਉੱਪਰ ਨੂੰ ਹੋਣਗੇ ਹੀ ਹੋਣਗੇ ਪਰ ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਕਾਨੂੰਨ ਦਾ ਸਹਾਰਾ ਲਓ ਠੀਕ ਹੈ?
ਬਾਕੀ ਆ ਜਿਹਨਾਂ ਜਿਹਨਾਂ ਤੋਂ ਕਢਾਏ ਆ
ਇੱਕ ਨੰਬਰ ਦਾ ਆਪਦਾ ਕੰਮ ਕਰੋ ਜਿਹੜੇ ਤੁਹਾਡੇ ਪੈਸਿਆਂ ਦੇ ਸਬੂਤ ਨੇ ਥਾਣੇ 'ਚ ਰੱਖੋ ਲਿਜਾ ਕੇ ਜਿਹੜੇ ਏਜੰਟ ਤੋਂ ਲੈਣੇ ਨੇ ਉਹ ਤੇ ਕੰਪਲੇਂਟ ਕਰੋ। ਨਹੀਂ ਪੁਲਿਸ ਕੋਈ ਕਾਰਵਾਈ ਕਰਦੀ ਤੁਸੀਂ ਕੋਰਟ 'ਚ ਜਾਓ ਉੱਪਰ ਹਾਈ ਕੋਰਟ ਤੱਕ ਪਏ ਨੇ। ਇਹਨਾਂ ਤੇ ਮੁਕੱਦਮੇ ਦਰਜ ਕਰੋ ਆਪੀ ਜਦੋਂ ਭੱਜਣਗੇ ਜੇ ਤੁਸੀਂ 20 ਜਗ੍ਹਾ ਤੇ ਅਲੱਗ-ਅਲੱਗ ਬੈਠੇ ਹੋ ਇੱਕ ਏਜੰਟ ਤੇ ਮਸਲਾ ਤੁਸੀਂ ਠੋਕਤਾ ਕਿੱਥੇ ਕਿੱਥੇ ਜਾ ਕੇ ਸੁ- ਸੁਣਵਾਈ ਕਰਾਉਣਗੇ
ਅਸੀਂ ਅਸੀਂ ਪੈਸੇ ਲੈਣ ਜਾਂਦੇ ਵੀ ਆ ਤੇ ਪੀਸੀਆਰ ਵਾਲੇ ਬੁਲਾ ਲੈਂਦੇ ਆ ਉੱਥੇ ਸਾਡੇ ਹਾਂ ਪਹਿਲਾਂ ਹੀ ਪੁਲਿਸ ਵਾਲੇ ਬੁਲਾ ਲੈਂਦੇ ਆ
ਪੁਲਿਸ ਵਾਲੇ ਬੁਲਾਉਂਦੇ ਨੇ ਤੇ ਤੁਸੀਂ ਪੁਲਿਸ ਵਾਲੇ ਨੂੰ ਕਹੋ ਨਾ ਵੀ ਅਸੀਂ ਪੈਸੇ ਲੈਣੇ ਨੇ।
ਉਹ ਨਹੀਂ ਸੁਣਦੇ
ਉਹ ਸੁਣ ਉਹ ਤਾਂ
ਫਿਰ ਤੁਸੀਂ ਨਹੀਂ ਮੇਰੀ ਯਾਰ ਤੁਸੀਂ ਸੁਣਨ ਦੀ ਗੱਲ ਨਾ ਕਰੋ।
ਚੰਡੀਗੜ੍ਹ ਅਸੀਂ ਗਏ ਪੁਲਿਸ ਵਾਲੇ ਬੁਲਾ ਲਏ ਚੰਡੀਗੜ੍ਹ ਗਏ ਸੀਗੇ
ਬਾਈ ਤੇ ਆ ਕੁੜੀ ਨੇ ਹੁਣ ਪਰਚਾ ਕਰਾਇਆ ਹੈ। ਪੁਲਿਸ ਕਿਵੇਂ ਚੱਕ ਲਈ? ਕਿਤੇ ਤਾਂ ਨਹੀਂ ਕਰਾਇਆ ਹਾਈ ਕੋਰਟ ਤੇ ਜਾ ਕੇ ਕਰਾਇਆ।
ਉਹ ਇਹਨਾਂ ਦੇ ਚੱਕ ਲਿਆਉਂਦੇ ਆ ਨਾ ਉਹਨਾਂ ਨੂੰ ਨਹੀਂ ਚੱਕਦੇ ਉਹਨਾਂ ਨੂੰ ਚੱਕਦੇ ਹੀ ਨਹੀਂ।
ਨਹੀਂ ਨਹੀਂ ਤੁਸੀਂ ਤੁਸੀਂ ਜੇ ਜੇ ਤੁਹਾਡਾ ਥਾਣਾ ਨਹੀਂ ਮੰਨਦਾ ਤੁਸੀਂ ਐਸਐਸਪੀ ਤੇ ਜਾਓ ਡੀਸੀ ਤੇ ਜਾਓ ਦਰਖਾਸਤਾਂ ਦਿਓ ਕਦੇ ਤਾਂ ਸੁਣਵਾਈ ਹੋਊਗੀ।
ਸੁਣਿਆ ਤੁਸੀਂ ਕਿਸੇ ਚੱਕਿਆ ਭਾਜੀ ਕੋਈ ਸੁਣਿਆ ਤੁਸੀਂ ਵੀ ਇਮੀਗ੍ਰੇਸ਼ਨ ਵਾਲੇ ਤੇ ਪਰਚਾ ਕੀਤਾ ਇਹਨਾਂ ਨੇ ਜਾਂ ਇਮੀਗ੍ਰੇਸ਼ਨ ਵਾਲਾ ਚੱਕਿਆ ਭਾਨੇ ਨੂੰ ਹੀ ਚੱਕ ਲਿਆਉਂਦੇ ਆ।
ਬਈ ਇਹੋ ਜਿਹੇ ਬੰਦੇ
ਜਿਹੜਾ ਸਹੀ ਬੰਦਾ ਲੋਕਾਂ ਦੇ ਪੈਸੇ ਕਢਾ ਰਿਹਾ ਉਹਨੂੰ ਚੱਕ ਲਿਆਉਂਦੇ ਆ। ਜਿਹੜੇ ਲੋਕੀ ਠੱਗੀਆਂ ਕਰ ਰਹੇ ਨੇ ਧੱਕਾ ਕਰ ਰਹੇ ਨੇ ਉਹ ਅੱਜ ਤੱਕ ਭੈਣ ਚੰਗੇ ਖੁੱਲੇ ਆਮ ਘੁੰਮੇ ਫਿਰਦੇ ਆ ਸੱਚ ਆ ਗੱਲ ਇਹ
ਆਹ ਸਾਰੇ ਬੰਦੇ ਜੀ ਠੱਗੀ ਆਹ ਸਾਰੇ ਬੰਦੇ ਠੱਗੀ ਦਾ ਸ਼ਿਕਾਰ ਨੇ ਆਹ ਸਾਰੇ ਬੰਦੇ। ਤੁਸੀਂ ਹਾਲ ਆਪ ਦੇਖੋ।
ਅਜੇ ਬਹੁਤ ਨੇ ਅਹ 30 ਤਰੀਕ ਨੂੰ ਘੱਟੋ ਘੱਟ 20 ਬੰਦੇ ਆਉਣੇ ਹੋਰ।
ਮੋਗੇ ਆਉਣੇ ਆ 20 ਬੰਦੇ ਆ ਟੋਟਲ ਜਿਨ੍ਹਾਂ ਨਾਲ
ਮੋਗਾ ਮਲੇਰਕੋਟਲਾ
ਬਾਈ 21 21 ਲੱਖ ਵਜੇ ਹੋਇਆ ਲੋਕਾਂ ਦਾ।
ਫਰਾਡ ਹੋ ਚੁੱਕਾ 21 21 ਲੱਖ ਬਸ ਅਸੀਂ ਤਾਂ ਹੁਣ ਕੰਪਲੇਂਟ ਕਰਾਉਣ ਲੱਗੇ ਆ ਪ੍ਰਸ਼ਾਸਨ ਤੋਂ ਮੰਗ ਆ, ਪਰਚਾ ਇਹਨਾਂ ਤੇ ਕੀਤਾ ਜਾਵੇ।
ਹੁਣ ਕਰਿਆ ਕੀ ਜਾਵੇ ਫਿਰ ਆਹੀ।